ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪਲੀਜ਼ ਪੂਰਾ ਜ਼ਰੂਰ ਸੁਣਿਓ। ਮੈਂ ਗਰੀਬ ਘਰ ਦਾ ਮੁੰਡਾ ਸੀ ਤੇ ਅਸੀਂ ਦੋ ਭਰਾ ਸੀ। ਸਾਡੀ ਇੱਕ ਭੈਣ ਸੀ। ਅਸੀਂ ਘਰ ਦਾ ਗੁਜ਼ਾਰਾ ਮਸਾਂ ਹੀ ਕਰਦੇ ਸੀ ਤੇ ਮੇਰੀ ਭੈਣ ਕਹਿੰਦੀ ਸੀ ਕਿ ਤੁਸੀਂ ਵੀ ਕੋਈ ਵਧੀਆ ਕੰਮ ਕਰੋ ਤਾਂ ਕਿ ਮੇਰਾ ਵਿਆਹ ਵੀ ਵਧੀਆ ਹੋ ਜਾਵੇ, ਕਿਉਂਕਿ ਉਹਨੇ ਇਹ ਸੋਚਿਆ ਸੀ ਕਿ ਮੇਰੇ ਭਰਾ ਵਧੀਆ ਕੰਮ ਕਰਨਗੇ ਤਾਂ ਹੀ ਮੇਰਾ ਵਿਆਹ ਵਧੀਆ ਹੋਵੇਗਾ। ਉਹ ਅਕਸਰ ਹੀ ਕੁੜੀਆਂ ਦੇ ਨਾਲ ਖੇਡਦੀ ਸੀ ਤੇ ਉਹਨੂੰ ਇਹ ਲੱਗਦਾ ਸੀ ਕਿ ਸਿਰਫ ਅਸੀਂ ਹੀ ਗਰੀਬ ਆ, ਬਾਕੀ ਸਾਰੇ ਲੋਕ ਅਮੀਰ ਆ। ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਸਾਰੇ ਲੋਕ ਆਪਣਾ ਮਸਾਂ ਹੀ ਗੁਜ਼ਾਰਾ ਕਰਦੇ ਆ, ਭਾਵੇਂ ਹੀ ਉਹ ਚੰਗੇ ਘਰਾਂ ਦੇ ਕਿਉਂ ਨਾ ਹੋਣ। ਪੈਸਾ ਕਮਾਉਣਾ ਬਹੁਤ ਔਖਾ। ਮੈਂ ਆਪਣੀਆਂ ਭੈਣ ਦੀਆਂ ਗੱਲਾਂ ਸੁਣਦਾ ਹੁੰਦਾ ਸੀ ਤੇ ਮੈਨੂੰ ਕਦੇ-ਕਦੇ ਹਾਸਾ ਵੀ ਆਉਂਦਾ ਸੀ ਤੇ ਕਦੀ-ਕਦੀ ਮੈਂ ਇਹ ਸੋਚਦਾ ਸੀ ਕਿ ਮੈਂ ਉਹਦੀ ਹਰ ਇੱਕ ਰੀਝ ਪੂਰੀ ਕਰੂੰਗਾ ਤਾਂ ਕਿ ਉਹਦੇ ਮਨ ਦੀ ਕੋਈ ਖੁਆਇਸ਼ ਅਧੂਰੀ ਨਾ ਰਹਿ ਜਾਵੇ। ਪਰ ਮੇਰਾ ਭਰਾ ਮੇਰੇ ਤੋਂ ਵੱਡਾ ਸੀ, ਪਰ ਉਹ ਹਜੇ ਕੋਈ ਵੀ ਕੰਮ ਨਹੀਂ ਸੀ ਕਰਦਾ। ਬਸ ਵਿਹਲਿਆਂ ਵਾਂਗ ਆਪਣੇ ਯਾਰਾਂ ਦੋਸਤਾਂ ਨਾਲ ਘੁੰਮ ਫਿਰ ਲੈਂਦਾ ਹੁੰਦਾ ਸੀ। ਤੇ ਮੇਰੇ ਮਾਂ-ਪਿਓ ਮੈਨੂੰ ਕਹਿੰਦੇ ਹੁੰਦੇ ਸੀ ਕਿ ਰਵੀ, ਤੂੰ ਹੀ ਕੋਈ ਕੰਮਕਾਰ ਕਰ ਲੈ, ਵੱਡੇ ਨੇ ਤਾਂ ਸ਼ਰਮ ਲਾਹ ਕੇ ਰੱਖ ਦਿੱਤੀ ਆ। ਮੈਂ ਆਪਣੀ ਮਾਂ ਨੂੰ ਕਹਿੰਦਾ ਸੀ ਕਿ ਕਰ ਲਵਾਂਗਾ ਕੋਈ ਕੰਮ, ਪਰ ਮੈਨੂੰ ਕੋਈ ਕੰਮ ਆਉਂਦਾ ਹੀ ਨਹੀਂ ਸੀ ਤੇ ਮੈਂ ਕਿੱਥੇ ਜਾਵਾਂ? ਮੇਰੀ ਮਾਂ ਕਹਿੰਦੀ ਸੀ ਕਿ ਤੂੰ ਦਿਹਾੜੀ ਚਲਾ ਜਾਇਆ ਕਰ, ਹੋਰ ਜੇ ਤੇਰੇ ਤੋਂ ਕੋਈ ਕੰਮ ਨਹੀਂ ਹੁੰਦਾ। ਤਾਂ ਮੈਂ ਕਿਹਾ ਸੀ ਕਿ ਮੰਮੀ, ਗਰਮੀ ਬਹੁਤ ਆ, ਮੇਰੇ ਕੋਲੋਂ ਗਰਮੀ ਵਿੱਚ ਕੰਮ ਨਹੀਂ ਹੁੰਦਾ। ਸਰਦੀਆਂ ਨੂੰ ਤਾਂ ਮੈਂ ਮੋਟੇ ਕੱਪੜੇ ਪਾ ਕੇ ਕੰਮ ਕਰ ਲਿਆ ਕਰੂੰਗਾ, ਪਰ ਗਰਮੀਆਂ ਵਿੱਚ ਬਹੁਤ ਔਖਾ ਲੱਗਦਾ। ਤਾਂ ਮੰਮੀ ਕਹਿਣ ਲੱਗੀ ਕਿ ਕਿਸੇ ਦੇ ਗੋਹਾ ਚੁੱਕਣ ਤੇ ਹੀ ਲੱਗ ਜਾ, ਜੇ ਤੈਨੂੰ ਕੋਈ ਕੰਮ ਨਹੀਂ ਆਉਂਦਾ। ਤਾਂ ਮੰਮੀ ਮੈਨੂੰ ਬੜੇ ਗੁੱਸੇ ਨਾਲ ਬੋਲਦੀ ਸੀ ਤੇ ਇਹ ਗੱਲ ਦਿਮਾਗ ਵਿੱਚ ਮੇਰੇ ਤਾਂ ਬੈਠ ਗਈ ਸੀ ਕਿ ਹਾਂ, ਮੈਂ ਕਿਸੇ ਦੇ ਘਰ ਕੰਮ ਤੇ ਹੀ ਲੱਗ ਸਕਦਾ। ਮੈਂ ਸ਼ਾਮ ਨੂੰ ਆਪਣੇ ਯਾਰਾਂ ਦੋਸਤਾਂ ਦੇ ਕੋਲ ਬੈਠਾ ਸੀ ਤੇ ਮੈਂ ਉਹਨੂੰ ਦੱਸਿਆ ਕਿ ਘਰ ਦਾ ਗੁਜ਼ਾਰਾ ਬਹੁਤ ਔਖਾ ਹੁੰਦਾ ਤੇ ਮੇਰੀ ਮਾਂ ਰੋਜ਼ ਮੈਨੂੰ ਖਿੱਚ-ਖਿੱਚ ਕੇ ਬੋਲਦੀ ਆ ਤੇ ਵੱਡਾ ਭਰਾ ਕੋਈ ਕੰਮ ਨਹੀਂ ਕਰਦਾ, ਉੱਪਰੋਂ ਮੇਰੀ ਭੈਣ ਮੇਰੇ ਲਾਗੇ ਬਹਿ ਕੇ ਵੱਡੀਆਂ-ਵੱਡੀਆਂ ਗੱਲਾਂ ਕਰਦੀ ਆ। ਦੱਸ ਮੈਂ ਕੀ ਕਰਾਂ, ਮੈਨੂੰ ਕੋਈ ਕੰਮ ਵੀ ਨਹੀਂ ਮਿਲਦਾ। ਤੇ ਮੇਰਾ ਦੋਸਤ ਕਹਿੰਦਾ ਕਿ ਮੈਂ ਤੇ ਆਪ ਤੇਰੇ ਵਾਂਗ ਵਿਹਲਾ ਰਹਿਣਾ। ਮੈਂ ਉਹਨੂੰ ਕਿਹਾ ਕਿ ਚੱਲ ਆਪਾਂ ਕੋਈ ਕੰਮ ਹੀ ਲੱਭ ਲਈਏ। ਮੇਰੇ ਦੋਸਤ ਨੇ ਕਿਹਾ ਕਿ ਮੈਂ ਤੈਨੂੰ ਆਪਣੇ ਲਾਗੇ ਦੇ ਪਿੰਡ ਵਿੱਚ ਕੰਮ ਤੇ ਲਵਾ ਦਿੰਨਾ। ਉਹਨਾਂ ਦੇ ਘਰ ਦਾ ਕੰਮ ਬਹੁਤ ਆ, ਉਹਨਾਂ ਦਾ ਸਾਰਾ ਪਰਿਵਾਰ ਬਾਹਰ ਆ, ਪਰ ਦੋ ਚਾਰ ਮੈਂਬਰ ਹੀ ਇੱਥੇ ਰਹਿੰਦੇ ਆ ਤੇ ਇੱਕ ਉਹਨਾਂ ਦਾ ਮੁੰਡਾ, ਉਹਦਾ ਹਜੇ ਨਵਾਂ-ਨਵਾਂ ਵਿਆਹ ਹੋਇਆ, ਇਸ ਲਈ ਉਹ ਘਰ ਦਾ ਕੰਮ ਨਹੀਂ ਕਰਦਾ। ਉਹਨੂੰ ਇੱਕ ਕੰਮ ਕਰਨ ਵਾਲਾ ਬੰਦਾ ਚਾਹੀਦਾ। ਜੇ ਤੂੰ ਕਹੇ ਤਾਂ ਮੈਂ ਆਪਣੇ ਡੈਡੀ ਨੂੰ ਕਹਿ ਕੇ ਤੈਨੂੰ ਉੱਥੇ ਲਵਾ ਦਿਊਂਗਾ। ਮੈਂ ਉਹਨੂੰ ਕਿਹਾ ਕਿ ਚੱਲ ਠੀਕ ਆ। ਅਗਲੇ ਦਿਨ ਮੈਂ ਉਹਨੂੰ ਲੈ ਕੇ ਉਹਨਾਂ ਦੇ ਘਰ ਚਲਾ ਗਿਆ। ਮੇਰੇ ਦੋਸਤ ਦੇ ਡੈਡੀ ਨੇ ਮੈਨੂੰ ਉਹਨਾਂ ਦੇ ਨਾਲ ਮਿਲਵਾਇਆ। ਮੈਂ ਫਿਰ ਕੰਮ ਤੇ ਲੱਗ ਗਿਆ ਸੀ। ਮੇਰੀ ਉਹਨਾਂ ਨਾਲ ਚੰਗੀ ਜਾਣ ਪਛਾਣ ਵੀ ਹੋ ਗਈ ਸੀ। ਉਸ ਘਰ ਦਾ ਮਾਲਕ ਵੀ ਕਾਫੀ ਬਜ਼ੁਰਗ ਸੀ ਤੇ ਇੱਕ ਔਰਤ ਸੀ ਜਿਹਨੂੰ ਮੈਂ ਬੀਬੀ ਕਹਿੰਦਾ ਹੁੰਦਾ ਸੀ ਤੇ ਉਹਨਾਂ ਦਾ ਇੱਕ ਪੋਤਾ ਸੀ ਜੋ ਨਵਾਂ-ਨਵਾਂ ਵਿਆਹ ਕਰਵਾ ਕੇ ਘੁੰਮਣ ਫਿਰਨ ਲਈ ਚਲਾ ਜਾਂਦਾ ਸੀ। ਮੈਂ ਉਹਨੂੰ ਕਹਿੰਦਾ ਸੀ ਕਿ ਬਾਈ, ਤੁਹਾਡੀ ਜੋੜੀ ਬਹੁਤ ਸੋਹਣੀ ਆ। ਉਹ ਮੈਨੂੰ ਕਹਿੰਦਾ ਕਿ ਤੂੰ ਆਪਣੇ ਕੰਮ ਨਾਲ ਮਤਲਬ ਰੱਖਿਆ ਕਰ। ਮੈਂ ਉਸ ਦਿਨ ਤੋਂ ਬਾਅਦ ਉਹਦੇ ਨਾਲ ਕੋਈ ਵਾਧੂ ਗੱਲ ਨਹੀਂ ਕੀਤੀ। ਮੈਂ ਤਾਂ ਵੈਸੇ ਹੀ ਕਿਹਾ ਸੀ। ਮੈਂ ਉਹਨਾਂ ਦੇ ਘਰ ਕੰਮ 'ਤੇ ਲੱਗ ਗਿਆ ਸੀ। ਉਹ ਮੈਨੂੰ ਮਹੀਨੇ ਦੇ 8000 ਰੁਪਇਆ ਦੇਣ ਲੱਗ ਪਏ ਸੀ। ਮੈਂ ਘਰ ਦਾ ਸਾਰਾ ਕੰਮ ਕਰਵਾਉਂਦਾ ਹੁੰਦਾ ਸੀ, ਇੱਥੋਂ ਤੱਕ ਕਿ ਪਸ਼ੂਆਂ ਦਾ ਵੀ ਤੇ ਖੇਤੀਬਾੜੀ ਦਾ ਵੀ। ਸਾਰਾ ਕੰਮ ਕਰਕੇ ਮੈਂ ਥੱਕ ਜਾਂਦਾ ਸੀ। ਮੇਰੀ ਮਾਂ ਕਹਿੰਦੀ ਸੀ ਕਿ ਵਿਹਲੇ ਰਹਿਣ ਤੇ ਕੰਮ ਕਰਕੇ ਥੱਕ ਜਾਣ ਵਿੱਚ ਬਹੁਤ ਫਰਕ ਹੁੰਦਾ। ਹੁਣ ਤੂੰ ਕੰਮ ਕਰਦਾ, ਤੈਨੂੰ ਪਤਾ ਲੱਗੂਗਾ ਕਿ ਮਿਹਨਤ ਕਿੱਦਾਂ ਕਰੀਦੀ ਆ। ਮੈਂ ਇੱਕ ਦਿਨ ਹੀ ਵਿਹਲਾ ਨਹੀਂ ਸੀ ਰਹਿੰਦਾ। ਹਰ ਰੋਜ਼ ਸਵੇਰੇ ਤੜਕੇ 8 ਵਜੇ ਘਰੋਂ ਚਲਾ ਜਾਂਦਾ ਸੀ ਤੇ ਰਾਤ ਨੂੰ ਵੀ ਮੈਂ 8 ਜਾਂ 9 ਵਜੇ ਹੀ ਘਰ ਆਉਂਦਾ ਸੀ। ਮੇਰਾ ਇਹ ਰੋਜ਼ ਦਾ ਕੰਮ ਸੀ ਕਿ ਸਵੇਰੇ ਤੜਕੇ ਸਾਈਕਲ 'ਤੇ ਜਾਣਾ ਤੇ ਰਾਤ ਵੀ ਸਾਈਕਲ 'ਤੇ ਆਉਣਾ। ਲਾਗੇ ਪਿੰਡ ਹੋਣ ਕਰਕੇ ਮੈਨੂੰ ਕੋਈ ਡਰ ਵੀ ਨਹੀਂ ਸੀ। ਮੈਨੂੰ ਉਸ ਘਰ ਦਾ ਮਾਲਕ ਜਾਣੀ ਕਿ ਅੰਕਲ ਕਹਿੰਦਾ ਹੁੰਦਾ ਸੀ ਕਿ ਰਵੀ ਪੁੱਤ, ਤੂੰ ਘਰੋਂ ਤੁਰਨ ਤੋਂ ਪਹਿਲਾਂ ਆਪਣੇ ਘਰ ਇੱਕ ਵਾਰ ਫੋਨ ਕਰ ਦਿਆ ਕਰ। ਮੈਂ ਕਿਹਾ ਕਿ ਕੋਈ ਗੱਲ ਨਹੀਂ, ਮੇਰੇ ਘਰ ਤਾਂ ਮੈਂ ਪਹੁੰਚ ਹੀ ਜਾਊਂਗਾ, ਤੁਸੀਂ ਮੇਰੀ ਫਿਕਰ ਨਾ ਕਰਿਆ ਕਰੋ। ਉਹਨਾਂ ਦਾ ਪੋਤਾ ਗੁਰਸ਼ਰਨ ਜੋ ਹੈ ਤਾਂ ਬਹੁਤ ਚੰਗਾ ਸੀ, ਉਹਨੂੰ ਲੱਗਿਆ ਸੀ ਕਿ ਸ਼ਾਇਦ ਮੈਂ ਉਸ ਦੀ ਘਰਵਾਲੀ ਨੂੰ ਦੇਖਦਾ, ਪਰ ਮੈਂ ਇੱਦਾਂ ਦਾ ਨਹੀਂ ਸੀ। ਬੰਦੇ ਦੇ ਮਨ ਵਿੱਚ ਬੜੇ ਖਿਆਲ ਆਉਂਦੇ ਆ। ਵਾਕਈ ਉਹਦੀ ਘਰਵਾਲੀ ਹੈ ਹੀ ਬਹੁਤ ਸੋਹਣੀ ਸੀ। ਉਹਦਾ ਨਾਮ ਪਲਕ ਸੀ ਤੇ ਸਾਰੇ ਉਹਨੂੰ ਬੜੇ ਪਿਆਰ ਨਾਲ ਪਲਕ ਪਲਕ ਕਹਿ ਕੇ ਬੁਲਾਉਂਦੇ ਹੁੰਦੇ ਸੀ। ਉਹ ਹੈ ਵੀ ਬੜੀ ਹੱਸਮੁੱਖ ਜਿਹੀ ਸੀ। ਮੈਂ ਆਪਣਾ ਕੰਮ ਕਰਦਾ ਸੀ, ਮੈਂ ਉਹਨਾਂ ਵੱਲ ਕੋਈ ਧਿਆਨ ਨਹੀਂ ਸੀ ਦਿੰਦਾ। ਮੇਰੀਆਂ ਗੱਲਾਂ ਥੋੜ੍ਹੀਆਂ ਹਾਸੇ ਵਾਲੀਆਂ ਹੁੰਦੀਆਂ ਸੀ। ਮੈਂ ਹੈ ਤਾਂ ਹਾਸੇ ਮਜ਼ਾਕ ਵਾਲਾ ਬੰਦਾ, ਪਰ ਜਦੋਂ ਦਾ ਬਾਈ ਨੇ ਮੈਨੂੰ ਕਹਿ ਦਿੱਤਾ ਸੀ ਕਿ ਆਪਣੇ ਕੰਮ ਨਾਲ ਮਤਲਬ ਰੱਖਿਆ ਕਰ, ਤਾਂ ਮੈਨੂੰ ਸਿਰਫ ਪੈਸਿਆਂ ਨਾਲ ਜਾਂ ਕੰਮ ਨਾਲ ਹੀ ਮਤਲਬ ਸੀ। ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਸੀ। ਮੈਂ ਘਰੇ ਵੀ ਉਹਨਾਂ ਦੇ ਕੰਮ ਕਰਦਾ ਤੇ ਬਸ ਚੁੱਪ ਕਰਕੇ ਹੀ ਕਰੀ ਜਾਂਦਾ ਰਹਿੰਦਾ ਸੀ, ਕਿਸੇ ਵੱਲ ਧਿਆਨ ਨਹੀਂ ਸੀ ਦਿੰਦਾ। ਅੰਕਲ ਆਂਟੀ ਮੇਰੀਆਂ ਬਹੁਤ ਸਿਫਤਾਂ ਕਰਦੇ ਸੀ ਕਿ ਤੂੰ ਬਹੁਤ ਚੰਗਾ ਮੁੰਡਾ, ਤੇਰੇ ਲਈ ਅਸੀਂ ਕੁਝ ਵੀ ਕਰ ਸਕਦੇ ਹਾਂ। ਉਹਨਾਂ ਦਾ ਪੋਤਾ ਉਹ ਮੈਨੂੰ ਕਹਿੰਦਾ ਸੀ ਕਿ ਰਵੀ, ਮੇਰੀ ਗੱਲ ਦਾ ਗੁੱਸਾ ਨਾ ਕਰੀਂ, ਮੈਂ ਤੈਨੂੰ ਵੈਸੇ ਹੀ ਕਹਿ ਦਿੱਤਾ ਸੀ। ਮੈਂ ਕਿਹਾ ਕਿ ਬਾਈ, ਕੋਈ ਗੱਲ ਨਹੀਂ, ਮੈਂ ਜਦੋਂ ਕੰਮ 'ਤੇ ਹੀ ਲੱਗ ਗਿਆ ਤੇ ਫਿਰ ਕੋਈ ਗੱਲ ਨੂੰ ਬਰਦਾਸ਼ਤ ਵੀ ਤਾਂ ਕਰਨਾ ਹੁੰਦਾ ਹੀ ਆ। ਮੈਂ ਉਹਨਾਂ ਦੀਆਂ ਗੱਲਾਂ ਚੁੱਪ ਕਰਕੇ ਸੁਣਦਾ ਰਹਿੰਦਾ ਤੇ ਹੱਸ ਪੈਂਦਾ। ਇੱਕ ਦਿਨ ਪਲਕ ਮੈਨੂੰ ਕਹਿਣ ਲੱਗੀ ਕਿ ਰਵੀ, ਆ ਕੇ ਚਾਹ ਪੀ ਲੈ। ਉਹਨੇ ਮੈਨੂੰ ਬੜੇ ਪਿਆਰ ਨਾਲ ਆਵਾਜ਼ ਮਾਰੀ ਤਾਂ ਮੈਂ ਨੀਵੀਂ ਪਾ ਕੇ ਕਹਿ ਦਿੱਤਾ ਕਿ ਮੈਂ ਹੁਣੇ ਆ ਰਿਹਾ। ਥੋੜ੍ਹਾ ਜਿਹਾ ਕੰਮ ਰਹਿੰਦਾ ਸੀ, ਇਸ ਕਰਕੇ ਮੈਂ ਸਾਰਾ ਕੰਮ ਖਤਮ ਕਰਕੇ ਹੀ ਜਾਣਾ ਸੀ। ਇੱਥੋਂ ਤੱਕ ਉਹ ਤਾਂ ਆਪਣੇ ਕੱਪੜੇ ਵੀ ਮੈਨੂੰ ਧੋਣ ਲਈ ਕਹਿੰਦੇ ਸੀ। ਮੈਂ ਉਹਨਾਂ ਦੇ ਕੱਪੜੇ ਵੀ ਧੋਂਦਾ ਸੀ, ਝਾੜੂ ਪੋਚਾ ਵੀ ਕਰਦਾ ਸੀ। ਕਦੇ-ਕਦੇ ਅੰਕਲ ਮੈਨੂੰ ਵੱਧ ਪੈਸੇ ਦੇ ਦਿੰਦਾ ਹੁੰਦਾ ਸੀ। ਮੈਨੂੰ ਉਸ ਘਰ ਦੇ ਕੰਮ ਕਰਦੇ ਨੂੰ 2 ਮਹੀਨੇ ਹੋ ਗਏ ਸੀ ਤੇ ਉਹ ਮੇਰਾ ਕਾਫੀ ਤੇਹ ਤੇ ਪਿਆਰ ਕਰਦੇ ਸੀ ਤੇ ਮੇਰਾ ਵੀ ਕਾਫੀ ਪਿਆਰ ਪੈ ਗਿਆ ਸੀ। ਉਹ ਮੇਰੇ ਤੇ ਯਕੀਨ ਕਰਨ ਲੱਗ ਗਏ ਸੀ, ਕਿਉਂਕਿ ਮੈਂ ਅੱਜ ਤੱਕ ਚੋਰੀ ਨਹੀਂ ਕੀਤੀ ਸੀ। ਮੈਂ ਪੂਰੀ ਤਨਖਾਹ ਫੜਦਾ ਤੇ ਆਪਣੀ ਮਾਂ ਨੂੰ ਹੀ ਫੜਾ ਦਿੰਦਾ ਹੁੰਦਾ ਸੀ। ਮੈਂ ਉਹਨੂੰ ਕਹਿੰਦਾ ਸੀ ਕਿ ਨਿੱਕੀ ਭੈਣ ਨੂੰ ਕੁਝ ਲੈ ਕੇ ਦੇਵੀਂ, ਜੋ ਵੀ ਉਹ ਮੰਗਦੀ ਆ। ਤਾਂ ਮੇਰੀ ਮਾਂ ਕਹਿੰਦੀ ਹੁੰਦੀ ਸੀ ਕਿ ਇਹਦੇ ਬਾਰੇ ਬਾਅਦ ਵਿੱਚ ਹੀ ਸੋਚਾਂਗੇ, ਪਹਿਲਾਂ ਘਰ ਦੀਆਂ ਲੋੜੀਂਦੀਆਂ ਚੀਜ਼ਾਂ ਪੂਰੀਆਂ ਕਰ ਲਈਏ। ਬਸ ਫਿਰ ਕੀ ਸੀ, ਕੁਝ ਟਾਈਮ ਇੱਦਾਂ ਹੀ ਲੰਘਦਾ ਰਿਹਾ ਤੇ ਮੈਂ ਉਹਨਾਂ ਦੇ ਘਰ ਕੰਮ ਕਰਦਾ ਰਿਹਾ। ਉਹਨਾਂ ਦੇ ਪੱਠੇ ਲਿਆਉਂਦਾ, ਮੱਝਾਂ ਨੂੰ ਪਾਉਂਦਾ, ਘਰ ਦਾ ਵੀ ਕੰਮ ਕਰਦਾ ਸੀ। ਸਾਰਾ ਕੰਮ ਕਰਕੇ ਮੈਂ ਥੱਕ ਜਾਂਦਾ ਸੀ ਤੇ ਦੁਪਹਿਰ ਵੇਲੇ ਇੱਕ ਟਾਈਮ ਮੈਨੂੰ ਚਾਹ ਤੇ ਰੋਟੀ ਉਹ ਦਿੰਦੇ ਹੁੰਦੇ ਸੀ। ਇੱਕ ਦਿਨ ਪਲਕ ਮੈਨੂੰ ਚਾਹ ਤੇ ਰੋਟੀ ਫੜਾਉਣ ਲਈ ਆਈ। ਉਸ ਦਿਨ ਬਾਈ ਘਰੇ ਨਹੀਂ ਸੀ, ਤਾਂ ਮੈਂ ਉਹਨੂੰ ਕਿਹਾ ਕਿ ਤੁਸੀਂ ਮੈਨੂੰ ਇੱਦਾਂ ਆਪ ਨਾ ਚਾਹ ਰੋਟੀ ਫੜਾਉਣ ਲਈ ਆਇਆ ਕਰੋ, ਆਂਟੀ ਨੂੰ ਭੇਜ ਦਿਆ ਕਰੋ ਜਾਂ ਫਿਰ ਅੰਕਲ ਨੂੰ, ਕਿਉਂਕਿ ਬਾਈ ਗੁੱਸਾ ਕਰਦਾ। ਉਹ ਮੈਨੂੰ ਕਹਿਣ ਲੱਗੀ ਕਿ ਉਹ ਗੁੱਸਾ ਨਹੀਂ ਕਰਦੇ, ਉਹ ਸਿਰਫ ਤੈਨੂੰ ਵੈਸੇ ਹੀ ਕਹਿੰਦੇ ਆ, ਉਹ ਤੈਨੂੰ ਬਹੁਤ ਪਿਆਰ ਕਰਦੇ ਆ, ਤੂੰ ਹੈ ਹੀ ਬਹੁਤ ਚੰਗਾ, ਤੂੰ ਤਾਂ ਆਪ ਕਿੰਨੀ ਮਿਹਨਤ ਕਰਦਾ ਤੇ ਸਾਰੇ ਪੈਸੇ ਘਰੇ ਹੀ ਫੜਾਉਣਾ। ਮੈਂ ਤਾਂ ਤੇਰੇ ਤੋਂ ਹੈਰਾਨ ਆ ਕਿ ਤੈਨੂੰ ਕਿੰਨੀ ਅਕਲ ਆ। ਅੱਜ ਕੱਲ੍ਹ ਦੇ ਮੁੰਡੇ ਤਾਂ ਨਸ਼ੇ ਜਾਂ ਫਿਰ ਆਪਣੀ ਮਨਮਰਜ਼ੀ ਜ਼ਿਆਦਾ ਹੀ ਕਰਦੇ ਆ ਤੇ ਕੰਮ ਕਰਨ ਤੋਂ ਵੀ ਸ਼ਰਮ ਮੰਨਦੇ ਆ। ਮੈਂ ਕਿਹਾ ਕਿ ਕੰਮ ਕਰਨ ਦੀ ਕੋਈ ਸ਼ਰਮ ਨਹੀਂ ਹੁੰਦੀ। ਮੈਂ ਪੈਸੇ ਕਮਾ ਕੇ ਆਪਣੀ ਮਾਂ ਨੂੰ ਦੇ ਦਿੰਦਾ ਤਾਂ ਉਹ ਮੇਰੇ ਤੋਂ ਬਹੁਤ ਖੁਸ਼ ਹੁੰਦੇ ਆ। ਮੇਰੀ ਭੈਣ ਜੋ ਮੇਰੇ ਅੱਗੇ ਪਿੱਛੇ ਫਿਰਦੀ ਰਹਿੰਦੀ ਆ, ਮੈਂ ਉਹਨੂੰ ਕੁਝ ਚੀਜ਼ਾਂ ਲੈ ਕੇ ਦਿੰਦਾ। ਮੇਰੀ ਭੈਣ ਮੇਰੇ ਤੋਂ ਛੋਟੀ ਆ, ਤਾਂ ਪਲਕ ਕਹਿਣ ਲੱਗੀ, ਕੋਈ ਗੱਲ ਨਹੀਂ, ਮੈਂ ਤੇਰੀ ਛੋਟੀ ਭੈਣ ਦੇ ਲਈ ਕੁਝ ਕੱਪੜੇ ਲੈ ਕੇ ਆਉਂਗੀ, ਜੋ ਮੇਰੀ ਭਰਜਾਈ ਦੀ ਕੁੜੀ ਦੇ ਛੋਟੇ ਹੋ ਗਏ ਆ, ਉਹ ਵੱਡੀ ਆ। ਤੇ ਮੈਂ ਕਿਹਾ, ਕੋਈ ਗੱਲ ਨਹੀਂ, ਮੇਰੀ ਭੈਣ ਤੁਹਾਡੇ ਦਿੱਤੇ ਹੋਏ ਕੱਪੜੇ ਵੀ ਪਾ ਲਊਗੀ। ਕੁਝ ਕੁ ਦਿਨਾਂ ਬਾਅਦ ਪਲਕ ਆਪਣੇ ਪੇਕੇ ਗਈ ਤੇ ਉਹਨੇ ਬਹੁਤ ਸਾਰੇ ਕੱਪੜੇ ਲਿਆ ਕੇ ਦਿੱਤੇ ਸੀ, ਜੋ ਦੇਖਣ ਨੂੰ ਨਵੇਂ ਹੀ ਲੱਗਦੇ ਸੀ। ਮੈਂ ਆਪਣੀ ਭੈਣ ਨੂੰ ਦਿੱਤੇ ਤਾਂ ਉਹ ਬਹੁਤ ਖੁਸ਼ ਹੋਈ ਸੀ। ਕਹਿਣ ਲੱਗੀ ਕਿ ਇਹ ਸਾਰੇ ਮੇਰੇ ਲਈ ਆ। ਉਹਨੇ ਮੈਨੂੰ ਘੁੱਟ ਕੇ ਜੱਫੀ ਪਾਈ। ਮੈਂ ਵੀ ਉਹਨੂੰ ਆਪਣੇ ਗਲੇ ਲਾਇਆ ਸੀ, ਕਿਉਂਕਿ ਮੇਰੀ ਭੈਣ ਮੈਨੂੰ ਬਹੁਤ ਪਿਆਰ ਕਰਦੀ ਸੀ, ਮੈਂ ਵੀ ਉਹਨੂੰ ਬਹੁਤ ਪਿਆਰ ਕਰਦਾ ਸੀ। ਮੇਰਾ ਵੱਡਾ ਭਰਾ ਤਾਂ ਅਵਾਰਾ ਲੋਫਰਾਂ ਵਾਂਗ ਹੀ ਫਿਰਦਾ ਰਹਿੰਦਾ ਸੀ, ਉਹਨੂੰ ਘਰ ਨਾਲ ਕੋਈ ਵੀ ਮਤਲਬ ਨਹੀਂ ਸੀ। ਮੈਨੂੰ ਵੀ ਪੈਸੇ ਨਾਲ ਹੁਣ ਪਿਆਰ ਪੈ ਗਿਆ ਸੀ ਤੇ ਮੈਂ ਉਹਨਾਂ ਦੇ ਘਰ ਕੰਮ ਬੜੀ ਇਮਾਨਦਾਰੀ ਦੇ ਨਾਲ ਹੀ ਕਰਦਾ ਹੁੰਦਾ ਸੀ। ਮੇਰਾ ਵੀ ਉੱਥੇ ਬਹੁਤ ਦਿਲ ਲੱਗਦਾ ਸੀ। ਮੈਂ ਬਾਈ ਨੂੰ ਕਿਹਾ ਸੀ ਕਿ ਜੇ ਕੋਈ ਪੁਰਾਣਾ ਮੋਟਰਸਾਈਕਲ ਹੋਇਆ ਤਾਂ ਮੈਨੂੰ ਦੱਸ ਦਿਓ, ਮੈਂ ਮੋਟਰਸਾਈਕਲ ਲੈਣਾ। ਤਾਂ ਬਾਈ ਕਹਿਣ ਲੱਗਿਆ ਕਿ ਮੋਟਰਸਾਈਕਲ ਲੈਣਾ ਤੇ ਫਿਰ ਤੂੰ ਨਵਾਂ ਮੋਟਰਸਾਈਕਲ ਲੈ ਲੈ ਤੇ ਕਿਸ਼ਤਾਂ ਦੇ ਦਿਆ ਕਰੀਂ। ਮੈਂ ਕਿਹਾ, ਨਹੀਂ ਬਾਈ, ਮੇਰੇ ਤੋਂ ਨਵਾਂ ਮੋਟਰਸਾਈਕਲ ਨਹੀਂ ਲੈ ਹੋਣਾ, ਮੈਂ ਤਾਂ ਸਾਰੀ ਉਮਰ ਉਹਦੀਆਂ ਕਿਸ਼ਤਾਂ ਹੀ ਲਾਹੁੰਦਾ ਰਹਿ ਜਾਊਂਗਾ। ਤਾਂ ਉਹ ਮੈਨੂੰ ਕਹਿਣ ਲੱਗਿਆ ਕਿ ਚੱਲ ਕੋਈ ਨਹੀਂ, ਜੇ ਕੋਈ ਹੋਇਆ ਨਿਗਾਹ ਵਿੱਚ ਤਾਂ ਮੈਂ ਤੈਨੂੰ ਜ਼ਰੂਰ ਲੈ ਕੇ ਦੇਵਾਂਗਾ। ਸਾਈਕਲ 'ਤੇ ਆਉਣਾ ਜਾਣਾ ਮੈਨੂੰ ਔਖਾ ਲੱਗਦਾ ਹੁੰਦਾ ਸੀ, ਕਿਉਂਕਿ ਕੰਮ ਤੋਂ ਆਉਂਦਾ ਸੀ ਤੇ ਸਾਈਕਲ ਚਲਾਉਣ ਨੂੰ ਬਿਲਕੁਲ ਵੀ ਮੇਰਾ ਦਿਲ ਨਹੀਂ ਕਰਦਾ ਸੀ, ਪਰ ਮਜਬੂਰੀ ਨੂੰ ਮੈਨੂੰ ਸਾਈਕਲ ਚਲਾਉਣਾ ਹੀ ਪੈਂਦਾ ਸੀ। ਉੱਪਰੋਂ ਮੈਨੂੰ ਸ਼ਰਮ ਜਿਹੀ ਵੀ ਆਉਂਦੀ ਸੀ ਕਿ ਮੈਂ ਸਾਈਕਲ 'ਤੇ ਜਾ ਰਿਹਾ ਵਾਂ, ਪਰ ਮੈਂ ਕੰਮ ਕਰਕੇ ਤਾਂ ਕੁਝ ਵੀ ਕਰ ਸਕਦਾ ਸੀ। ਮੈਨੂੰ ਸਿਰਫ ਪੈਸੇ ਨਾਲ ਮਤਲਬ ਸੀ ਕਿ ਜਿੰਨੀ ਮੈਂ ਮਿਹਨਤ ਕਰਦਾ ਸੀ, ਮੈਨੂੰ ਪੂਰੇ ਪੈਸੇ ਮਿਲ ਵੀ ਜਾਂਦੇ ਸੀ। ਇਹੋ ਜਿਹੀ ਮੇਰੇ ਮਨ ਵਿੱਚ ਕੋਈ ਵੀ ਗੱਲ ਨਹੀਂ ਸੀ। ਇੱਕ ਦਿਨ ਮੇਰਾ ਭਰਾ ਮੈਨੂੰ ਕਹਿਣ ਲੱਗਿਆ ਕਿ ਰਵੀ, ਕੁਝ ਪੈਸੇ ਦੇ ਦੇ, ਮੈਂ ਕੱਪੜੇ ਲੈਣੇ ਆ ਤੇ ਘੁੰਮਣ ਲਈ ਜਾਣਾ। ਮੈਂ ਉਹਨੂੰ ਕਿਹਾ ਕਿ ਮੈਂ ਇੰਨੇ ਜੋਗਾ ਨਹੀਂ ਕਿ ਮੈਂ ਤੈਨੂੰ ਨਵੇਂ ਕੱਪੜੇ ਲੈ ਕੇ ਦੇਵਾਂ ਤੇ ਜਾਂ ਤੂੰ ਕਿਸੇ ਹੋਰ ਤੋਂ ਮੰਗ ਲੈ, ਮੈਂ ਤੈਨੂੰ ਨਵੇਂ ਕੱਪੜੇ ਨਹੀਂ ਲੈ ਕੇ ਦੇ ਸਕਦਾ। ਮੇਰੀ ਇਸ ਗੱਲ 'ਤੇ ਮੇਰਾ ਭਰਾ ਮੇਰੇ ਨਾਲ ਬਹੁਤ ਲੜਿਆ ਤੇ ਉਹ ਗੁੱਸੇ ਹੋ ਕੇ ਚਲਾ ਗਿਆ ਸੀ। ਮੇਰੀ ਮੰਮੀ ਕਹਿੰਦੀ ਸੀ ਕਿ ਤੂੰ ਉਹਨੂੰ ਕੁਝ ਪੈਸੇ ਲੈ ਕੇ ਦੇ ਦੇ, ਉਹਨੂੰ ਲੋੜ ਆ। ਮੈਂ ਕਿਹਾ ਕਿ ਉਹਨੂੰ ਇੰਨੀ ਜ਼ਰੂਰਤ ਆ ਤਾਂ ਉਹ ਕੋਈ ਕੰਮ ਕਿਉਂ ਨਹੀਂ ਕਰ ਲੈਂਦਾ? ਤੈਨੂੰ ਸਮਝ ਕਿਉਂ ਨਹੀਂ ਆਉਂਦੀ? ਉਹਨੂੰ ਕਹਿ ਕਿ ਕੋਈ ਕੰਮ ਕਰੇ ਤੇ ਆਪਣੇ ਲਈ ਆਪ ਕਮਾਵੇ, ਇਹ ਕਿਸੇ ਲਈ ਕਰਨ ਦੀ ਕੋਈ ਲੋੜ ਨਹੀਂ। ਮੈਂ ਆਪਣੀ ਮੰਮੀ ਨਾਲ ਵੀ ਬਹੁਤ ਬਹਿਸ ਕਰਦਾ ਹੁੰਦਾ ਸੀ, ਕਿਉਂਕਿ ਉਹ ਮੇਰੇ ਤੋਂ ਕੁਝ ਪੈਸੇ ਲੈ ਕੇ ਮੇਰੇ ਭਰਾ ਨੂੰ ਵੀ ਦੇ ਦਿੰਦੀ ਸੀ। ਫਿਰ ਮੈਂ ਹੌਲੀ-ਹੌਲੀ ਉਹਨਾਂ ਕੋਲੋਂ ਪੈਸੇ ਲੈਣੇ ਘੱਟ ਕਰ ਦਿੱਤੇ। ਮੈਂ ਕਿਹਾ ਕਿ ਉਹ ਮੈਨੂੰ ਦਿੰਦੇ ਹੀ ਬਹੁਤ ਥੋੜ੍ਹੇ ਆ, ਉਹਨਾਂ ਕੋਲ ਵੀ ਬਹੁਤ ਘੱਟ ਪੈਸੇ ਨੇ। ਮੈਂ ਘਰੇ ਬਹੁਤ ਝੂਠ ਬੋਲਦਾ ਸੀ। ਉਹਨਾਂ ਕੋਲੋਂ ਪੂਰੇ ਪੈਸੇ ਲੈ ਕੇ ਆਪਣੇ ਘਰ ਅੱਧੇ ਪੈਸੇ ਚੋਰੀ ਲੁਕੋ ਲੈਂਦਾ ਸੀ। ਇੱਦਾਂ ਹੀ ਮੇਰੇ ਪੈਸੇ ਜੁੜਦੇ ਜਾਂਦੇ ਸੀ ਤੇ ਮੈਨੂੰ ਉਸ ਘਰ ਵਿੱਚ ਕੰਮ ਕਰਦੇ ਨੂੰ 6 ਮਹੀਨੇ ਹੋ ਗਏ ਸੀ। ਉਸ ਪਰਿਵਾਰ ਦਾ ਮੇਰੇ 'ਤੇ ਬਹੁਤ ਯਕੀਨ ਸੀ। ਅੱਖਾਂ ਬੰਦ ਕਰਕੇ ਮੇਰੇ 'ਤੇ ਯਕੀਨ ਕਰਦੇ ਸੀ। ਮੈਂ ਵੀ ਉਹਨਾਂ ਦਾ ਯਕੀਨ ਨਹੀਂ ਤੋੜਿਆ ਸੀ, ਸਗੋਂ ਬਣਾਇਆ ਹੀ ਸੀ। ਮੈਨੂੰ ਪਤਾ ਸੀ ਕਿ ਉਹ ਮੇਰੇ ਵਾਂਗ ਹੀ ਭੋਲੇ ਭਾਲੇ ਜਿਹੇ ਬੰਦੇ ਆ ਤੇ ਇਹਨਾਂ ਨਾਲ ਚਲਾਕੀ ਕਿਉਂ ਮੈਂ ਮਾਰਾਂ, ਮੈਂ ਵੀ ਰੱਬ ਨੂੰ ਜਾਨ ਦੇਣੀ ਆ। ਮੈਂ ਕਿਸੇ ਨਾਲ ਕੁਝ ਵੀ ਮਾੜਾ ਨਹੀਂ ਸੀ ਕਰਨਾ ਚਾਹੁੰਦਾ, ਪਰ ਇੱਕ ਦਿਨ ਬਾਈ ਕਿਤੇ ਗਿਆ ਹੋਇਆ ਸੀ। ਮੈਂ ਘਰ ਦਾ ਸਾਰਾ ਕੰਮ ਕਰਕੇ ਹਟਿਆ ਹੀ ਸੀ ਤਾਂ ਬਾਹਰ ਦਾ ਕੰਮ ਕਰਨ ਲਈ ਜਾ ਰਿਹਾ ਸੀ। ਉਹਨਾਂ ਦੀ ਹਵੇਲੀ ਵਿੱਚ ਹਜੇ ਗੋਹਾ ਚੁੱਕਣ ਵਾਲਾ ਪਿਆ ਸੀ। ਮੈਂ ਆਂਟੀ ਨੂੰ ਕਿਹਾ ਕਿ ਆਂਟੀ, ਇੱਕ ਕੱਪ ਚਾਹ ਬਣਾ ਦਿਓ ਤਾਂ ਕਿ ਮੈਂ ਬਾਕੀ ਦਾ ਕੰਮ ਹਵੇਲੀ ਵਿੱਚ ਜਾ ਕੇ ਕਰ ਸਕਾਂ। ਇੰਨੇ ਚਿਰ ਨੂੰ ਪਲਕ ਮਿੰਟੋ ਮਿੰਟੀ ਚਾਹ ਬਣਾ ਕੇ ਲੈ ਆਈ। ਮੈਂ ਕਿਹਾ ਕਿ ਆਂਟੀ ਕਿੱਥੇ ਗਏ ਆ? ਤਾਂ ਉਹ ਕਹਿਣ ਲੱਗੀ ਕਿ ਉਹ ਤਾਂ ਨਹਾਉਂਦੇ ਆ, ਤੁਸੀਂ ਚਾਹ ਪੀ ਲਓ। ਮੈਂ ਹੇਠਾਂ ਫਰਸ਼ 'ਤੇ ਬੈਠਣ ਹੀ ਲੱਗਾ ਸੀ ਤਾਂ ਪਲਕ ਕਹਿਣ ਲੱਗੀ ਕਿ ਤੁਸੀਂ ਇਸ ਕੁਰਸੀ 'ਤੇ ਬੈਠ ਜਾਓ, ਹੇਠਾਂ ਫਰਸ਼ 'ਤੇ ਨਹੀਂ ਬੈਠਣਾ। ਮੈਂ ਕੁਰਸੀ 'ਤੇ ਬੈਠ ਕੇ ਚਾਹ ਪੀਣ ਲੱਗ ਪਿਆ ਤੇ ਪਲਕ ਵੀ ਮੈਨੂੰ ਵੇਖੀ ਜਾਂਦੀ ਸੀ ਤੇ ਜਦੋਂ ਮੈਂ ਚਾਹ ਪੀ ਰਿਹਾ ਸੀ ਤਾਂ ਮੈਂ ਉਹਨੂੰ ਇਗਨੋਰ ਕੀਤਾ। ਚਾਹ ਪੀ ਕੇ ਫਟਾਫਟ ਘਰੋਂ ਬਾਹਰ ਨਿਕਲ ਗਿਆ। ਮੈਨੂੰ ਲੱਗਦਾ ਸੀ ਕਿ ਪਲਕ ਵੀ ਮੈਨੂੰ ਦੇਖਦੀ ਆ, ਪਰ ਮੈਂ ਉਹਦੇ ਤੋਂ ਦੂਰ ਹੀ ਰਹਿਣਾ ਚਾਹੁੰਦਾ ਸੀ, ਕਿਉਂਕਿ ਬਾਈ ਹੁਣਾਂ ਨੂੰ ਮੇਰੇ 'ਤੇ ਬਹੁਤ ਹੀ ਯਕੀਨ ਸੀ। ਇਸ ਲਈ ਮੈਂ ਉਹਨਾਂ ਦਾ ਯਕੀਨ ਨਹੀਂ ਸੀ ਤੋੜਨਾ ਚਾਹੁੰਦਾ ਤੇ ਨਾਲੇ ਮੇਰਾ ਇਹ ਕੰਮ ਸੀ ਤੇ ਮੈਂ ਨਹੀਂ ਚਾਹੁੰਦਾ ਸੀ ਕਿ ਮੇਰੇ ਨਾਲ ਕੁਝ ਇੱਦਾਂ ਨਾ ਹੋਵੇ ਕਿ ਮੈਂ ਆਪਣੇ ਕੰਮ ਤੋਂ ਵੀ ਹੱਥ ਧੋ ਬੈਠਾਂ। ਮੈਨੂੰ ਮਸਾਂ-ਮਸਾਂ ਤਾਂ ਕੰਮ ਮਿਲਿਆ ਸੀ। ਮੇਰਾ ਘਰ ਦਾ ਸਰਕਲ ਚੱਲ ਪਿਆ ਸੀ ਤੇ ਸਾਰੇ ਮੇਰੇ ਤੋਂ ਵੀ ਬਹੁਤ ਖੁਸ਼ ਸੀ। ਮੈਂ ਹਵੇਲੀ ਵਿੱਚੋਂ ਕੰਮ ਕਰਕੇ ਸ਼ਾਮ ਜਿਹੀ ਨੂੰ ਘਰ ਆਇਆ ਤਾਂ ਪਲਕ ਮੇਰੇ ਲਈ ਪਾਣੀ ਲੈ ਕੇ ਆਈ। ਕਹਿਣ ਲੱਗੀ ਕਿ ਤੁਸੀਂ ਪਾਣੀ ਪੀ ਲਓ, ਗਰਮੀ ਵਿੱਚੋਂ ਆਏ ਆ। ਮੈਂ ਠੰਡਾ ਪਾਣੀ ਪੀਤਾ ਤੇ ਗਲਾਸ ਹੇਠਾਂ ਰੱਖ ਦਿੱਤਾ। ਮੈਂ ਉਹਨੂੰ ਹੱਥ ਵਿੱਚ ਚੀਜ਼ ਫੜਨੀ ਜਾਂ ਫੜਾਉਣਾ ਸਹੀ ਨਹੀਂ ਸਮਝਦਾ ਸੀ, ਪਰ ਪਲਕ ਮੇਰੇ ਵੱਲ ਦੇਖਦੀ ਸੀ। ਇੱਕ ਦਿਨ ਚੌਂਕੇ ਵਿੱਚ ਖੜ੍ਹੀ ਵੀ ਮੇਰੇ ਵੱਲ ਹੀ ਦੇਖੀ ਜਾਂਦੀ ਸੀ। ਉਸ ਦਿਨ ਵੀ ਘਰ ਕੋਈ ਨਹੀਂ ਸੀ ਤੇ ਮੈਨੂੰ ਹੱਥ ਨਾਲ ਆਪਣੇ ਕੋਲ ਆਉਣ ਦਾ ਇਸ਼ਾਰਾ ਕਰਦੀ ਸੀ। ਮੈਂ ਉਹਨੂੰ ਸਿਰ ਨਾਲ ਮਨ੍ਹਾ ਕਰ ਦਿੱਤਾ ਤੇ ਆਪਣੇ ਕੰਮ ਵਿੱਚ ਬਿਜ਼ੀ ਸੀ। ਉਹ ਮੈਨੂੰ ਕਹਿਣ ਲੱਗੀ ਕਿ ਮੈਂ ਤੁਹਾਨੂੰ ਇਸ ਲਈ ਆਵਾਜ਼ ਮਾਰਦੀ ਹਾਂ ਕਿ ਮੈਂ ਕੁਝ ਕੱਪੜੇ ਧੋਣ ਲਈ ਦੇਣੇ ਆ। ਮੈਂ ਕਿਹਾ ਕਿ ਮੈਂ ਅੱਜ ਕੱਪੜੇ ਨਹੀਂ ਧੋਣੇ, ਕੱਲ੍ਹ ਨੂੰ ਧੋਊਂਗਾ। ਉਹ ਇੱਦਾਂ ਵੇਖਦੀ ਸੀ ਜਿੱਦਾਂ ਪਹਿਲਾਂ ਕਦੀ ਵੇਖਿਆ ਹੀ ਨਾ ਹੋਵੇ। ਮੈਂ ਉਹਨੂੰ ਜਿੰਨਾ ਹੀ ਇਗਨੋਰ ਕਰਦਾ ਸੀ, ਉਹ ਓਨਾ ਹੀ ਜ਼ਿਆਦਾ ਕਲੋਜ਼ ਹੁੰਦੀ ਜਾਂਦੀ ਸੀ। ਮੈਨੂੰ ਇਹ ਸਭ ਕੁਝ ਚੰਗਾ ਵੀ ਨਹੀਂ ਲੱਗਦਾ ਸੀ। ਫਿਰ ਮੈਂ ਇੱਕ ਦਿਨ ਆਪਣੇ ਦੋਸਤ ਦੇ ਕੋਲ ਗਿਆ। ਮੈਂ ਉਹਨੂੰ ਸਭ ਕੁਝ ਦੱਸਿਆ ਕਿ ਇਸ ਤਰ੍ਹਾਂ ਉਹਨਾਂ ਦੀ ਨੂੰਹ ਮੇਰੇ ਅੱਗੇ ਪਿੱਛੇ ਫਿਰਦੀ ਰਹਿੰਦੀ ਆ ਤੇ ਮੈਨੂੰ ਆਪਣੇ ਜਾਲ ਵਿੱਚ ਫਸਾਉਣਾ ਚਾਹੁੰਦੀ ਆ। ਮੈਂ ਇੰਨਾ ਅਮੀਰ ਨਹੀਂ ਕਿ ਮੈਂ ਉਹਨੂੰ ਐਸ਼ ਕਰਾ ਸਕਾਂ ਤੇ ਉਹ ਮੈਨੂੰ ਪਿਆਰ ਕਰਨ ਲਈ ਤਿਆਰ ਹੀ ਆ। ਮੈਂ ਕਿੱਦਾਂ ਉਹਨੂੰ ਪਿਆਰ ਕਰਾਂ, ਮੈਨੂੰ ਸਮਝ ਨਹੀਂ ਆਉਂਦੀ। ਤਾਂ ਮੇਰਾ ਦੋਸਤ ਕਹਿਣ ਲੱਗਾ ਕਿ ਇਹੋ ਜਿਹੀਆਂ ਬਦਚਲਣ ਔਰਤਾਂ ਬੰਦਿਆਂ ਨੂੰ ਮਰਵਾ ਵੀ ਦਿੰਦੀਆਂ ਤੇ ਤੇਰਾ ਘਰ ਬਰਬਾਦ ਹੋ ਜਾਊਗਾ, ਇਸ ਲਈ ਤੂੰ ਉਹਦੇ ਘਰ ਵਾਲੇ ਨੂੰ ਦੱਸ ਦੇ ਤੇ ਉਹਨੂੰ ਵੀ ਅਕਲ ਆ ਜਾਊਗੀ। ਉਹਨਾਂ ਦੀ ਘਰਵਾਲੀ ਬਿਲਕੁਲ ਵੀ ਸਹੀ ਔਰਤ ਨਹੀਂ ਆ। ਵਿਆਹ ਤੋਂ ਪਹਿਲਾਂ ਹੀ ਕਿਸੇ ਮੁੰਡੇ ਨਾਲ ਗੱਲ ਕਰਦੀ ਸੀ, ਜਿਹਦੇ ਬਾਰੇ ਕਿਸੇ ਨੂੰ ਸ਼ਾਇਦ ਪਤਾ ਨਹੀਂ ਲੱਗਿਆ, ਪਰ ਮੈਂ ਉਹਦੀ ਫੇਸਬੁੱਕ 'ਤੇ ਆਈਡੀ ਦੇਖੀ ਸੀ, ਜਿਹਦੇ 'ਤੇ ਉਹਦੇ ਬਹੁਤ ਸਾਰੇ ਫਰੈਂਡ ਸੀ ਤੇ ਮੈਂ ਉਹਨੂੰ ਪਹਿਚਾਣ ਵੀ ਲਿਆ ਸੀ, ਇਹ ਉਹੀ ਕੁੜੀ ਆ। ਮੈਂ ਉਹਦੀ ਗੱਲ 'ਤੇ ਹੈਰਾਨ ਹੋਇਆ। ਉਹ ਮੈਨੂੰ ਕਹਿਣ ਲੱਗਾ ਕਿ ਉਹ ਤੈਨੂੰ ਆਪਣੇ ਜਾਲ ਵਿੱਚ ਫਸਾਉਣਾ ਚਾਹੁੰਦੀ ਆ, ਇਸ ਲਈ ਉਹਦੇ ਘਰ ਵਾਲੇ ਨੂੰ ਦੱਸ ਦੇ ਤੇ ਆਪਣਾ ਕੰਮ ਠੱਪ ਨਾ ਕਰਾ। ਹੋ ਸਕਿਆ ਕਿ ਉਹ ਤੈਨੂੰ ਘਰੋਂ ਕਢਵਾਉਣਾ ਚਾਹੁੰਦੀ ਹੋਵੇ, ਕਿਉਂਕਿ ਇਹੋ ਜਿਹੀਆਂ ਕੁੜੀਆਂ ਦਾ ਕੋਈ ਵੀ ਭਰੋਸਾ ਨਹੀਂ। ਮੈਂ ਆਪਣੇ ਦਿਮਾਗ ਵਿੱਚ ਇਹੀ ਗੱਲ ਬਿਠਾ ਲਈ ਸੀ ਕਿ ਮੈਂ ਪਲਕ ਨੂੰ ਆਪਣੇ ਕੋਲ ਨਹੀਂ ਹੋਣ ਦੇਣਾ, ਭਾਵੇਂ ਕੁਝ ਵੀ ਹੋ ਜਾਵੇ। ਅਗਲੇ ਦਿਨ ਮੈਂ ਸਵੇਰ ਨੂੰ ਕੰਮ 'ਤੇ ਗਿਆ ਤਾਂ ਆਂਟੀ ਤੇ ਅੰਕਲ ਕਿਤੇ ਜਾਣ ਲਈ ਬਿਲਕੁਲ ਤਿਆਰ ਖੜ੍ਹੇ ਸੀ। ਕਹਿਣ ਲੱਗੇ ਕਿ ਘਰੇ ਕੰਮ ਕਰਕੇ ਜਲਦੀ ਹੀ ਹਵੇਲੀ ਦਾ ਕੰਮ ਕਰ ਦੇਈਂ, ਗੁਰਸ਼ਰਨ ਸਾਨੂੰ ਛੱਡ ਕੇ ਵਾਪਸ ਆ ਜਾਵੇਗਾ ਤੇ ਪਲਕ ਘਰੇ ਹੀ ਹੈ। ਉਹਨੂੰ ਮੇਰੇ ਤੋਂ ਬਹੁਤ ਯਕੀਨ ਸੀ, ਇਸ ਲਈ ਮੇਰੇ ਨਾਲ ਜ਼ਿਆਦਾ ਫਰਕ ਨਹੀਂ ਕਰਦੇ ਸੀ। ਉਹਨਾਂ ਨੂੰ ਪਤਾ ਸੀ ਕਿ ਮੈਂ ਇਹੋ ਜਿਹਾ ਮੁੰਡਾ ਨਹੀਂ, ਸਿਰਫ ਕੰਮ ਨਾਲ ਹੀ ਮਤਲਬ ਰੱਖਦਾ। ਤਾਂ ਸਾਰੇ ਉਹ ਚਲੇ ਗਏ ਸੀ ਤੇ ਪਲਕ ਦੀਆਂ ਨਜ਼ਰਾਂ ਵਿੱਚ ਸ਼ੈਤਾਨੀ ਜਿਹੀ ਸੀ।
ਜੋ ਮੈਨੂੰ ਵੀ ਸਾਫ਼-ਸਾਫ਼ ਨਜ਼ਰ ਆ ਰਹੀ ਸੀ। ਹਜੇ ਉਹ ਗਏ ਹੀ ਸੀ ਕਿ ਪਲਕ ਨੇ ਮੈਨੂੰ ਇੱਕਦਮ ਘੁੱਟ ਕੇ ਜੱਫੀ ਪਾ ਲਈ ਤੇ ਮੇਰੇ ਸੀਨੇ ਨਾਲ ਲੱਗ ਕੇ ਕਹਿਣ ਲੱਗੀ ਕਿ ਰਵੀ, ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ, ਸੱਚੀਂ ਤੂੰ ਮੈਨੂੰ ਬਹੁਤ ਚੰਗਾ ਲੱਗਦਾ। ਤੂੰ ਵੀ ਮੈਨੂੰ ਉਸੇ ਤਰ੍ਹਾਂ ਹੀ ਪਿਆਰ ਕਰ, ਮੇਰੇ ਦਿਲ ਦੀ ਇੱਛਾ ਪੂਰੀ ਹੋ ਜਾਵੇਗੀ। ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਮੈਂ ਇੱਕਦਮ ਇਹ ਸੁਣ ਕੇ ਸੁੰਨ ਜਿਹਾ ਖੜ੍ਹਾ ਹੋ ਗਿਆ। ਮੈਂ ਆਪਣੇ ਆਪ ਤੋਂ ਉਹਨੂੰ ਦੂਰ ਕੀਤਾ। ਮੈਂ ਵਿਹੜੇ ਵਿੱਚ ਝਾੜੂ ਲਗਾ ਰਿਹਾ ਸੀ, ਪਰ ਪਲਕ ਨੇ ਮੈਨੂੰ ਛੱਡਿਆ ਨਹੀਂ। ਮੈਂ ਫਟਾਫਟ ਉਹਨੂੰ ਆਪਣੇ ਤੋਂ ਦੂਰ ਕੀਤਾ ਤੇ ਉਹਦੇ ਮੂੰਹ 'ਤੇ ਥੱਪੜ ਮਾਰਿਆ। ਮੈਂ ਉਹਨੂੰ ਕਿਹਾ ਕਿ ਤੂੰ ਕਿਉਂ ਮੇਰੀ ਰੋਟੀ ਵਿੱਚ ਲੱਤ ਮਾਰ ਰਹੀ ਹੈ? ਮੇਰਾ ਕੰਮ ਆ, ਮੇਰੇ 'ਤੇ ਤੁਹਾਡਾ ਸਾਰਾ ਪਰਿਵਾਰ ਅੱਖਾਂ ਬੰਦ ਕਰਕੇ ਯਕੀਨ ਕਰਦਾ ਤੇ ਮੈਂ ਤੇਰੇ ਨਾਲ ਕਿੱਦਾਂ ਪਿਆਰ ਦੀਆਂ ਪੀਂਘਾਂ ਪਾ ਲਵਾਂ? ਮੇਰਾ ਹੱਥ ਫੜ ਕੇ ਕਹਿਣ ਲੱਗੀ ਕਿ ਮੈਂ ਸੱਚੀ ਤੈਨੂੰ ਬਹੁਤ ਪਿਆਰ ਕਰਦੀ ਹਾਂ, ਤੇਰੇ ਬਿਨਾਂ ਨਹੀਂ ਰਹਿ ਸਕਦੀ। ਮੈਂ ਕਿਹਾ, ਤੇਰੇ ਵਿਆਹ ਨੂੰ ਹਜੇ ਸਿਰਫ 3 ਮਹੀਨੇ ਹੋਏ ਆ ਤੇ ਤੂੰ ਆਪਣਾ ਘਰ ਵਾਲਾ ਛੱਡ ਕੇ ਕਿਸੇ ਹੋਰ ਨੂੰ ਵੀ ਆਪਣੇ ਜਾਲ ਵਿੱਚ ਫਸਾਉਣ ਲੱਗ ਪਈ। ਉਹ ਮੈਨੂੰ ਕਹਿੰਦੀ ਕਿ ਮੈਂ ਤੈਨੂੰ ਆਪਣੇ ਜਾਲ ਵਿੱਚ ਨਹੀਂ ਫਸਾਉਂਦੀ, ਮੈਂ ਤਾਂ ਤੈਨੂੰ ਬਹੁਤ ਪਿਆਰ ਕਰਦੀ ਹਾਂ, ਸੱਚੀ ਤੂੰ ਮੈਨੂੰ ਬਹੁਤ ਚੰਗਾ ਲੱਗਦਾ। ਮੈਨੂੰ ਮੇਰਾ ਘਰ ਵਾਲਾ ਬਿਲਕੁਲ ਵੀ ਪਸੰਦ ਨਹੀਂ, ਮੈਨੂੰ ਤਾਂ ਤੂੰ ਹੀ ਸੋਹਣਾ ਲੱਗਦਾ। ਮੈਂ ਸੱਚੀ ਸੋਹਣਾ ਤੇ ਜਵਾਨ ਵੀ ਸੀ, ਬਸ ਗਰੀਬੀ ਨੇ ਮੇਰੀ ਮੱਤ ਮਾਰ ਲਈ ਸੀ। ਗਰੀਬੀ ਦਾ ਕਰਕੇ ਮੈਨੂੰ ਕਿਸੇ ਦੇ ਘਰ ਵਿੱਚ ਕੰਮ ਕਰਨਾ ਪੈ ਰਿਹਾ ਸੀ। ਉਹ ਮੈਨੂੰ ਕਹਿਣ ਲੱਗੀ ਕਿ ਮੇਰੇ ਕੋਲ ਜਿੰਨੇ ਮਰਜ਼ੀ ਪੈਸੇ ਲੈ ਲਿਆ ਕਰੀਂ ਤੇ ਆਪਾਂ ਆਪਣੇ ਘਰ ਦਾ ਗੁਜ਼ਾਰਾ ਵੀ ਵਧੀਆ ਚੱਲ ਸਕਦਾ। ਮੈਂ ਤੈਨੂੰ ਹਰ ਇੱਕ ਚੀਜ਼ ਵੀ ਲਿਆ ਕੇ ਦਿਆ ਕਰੂੰਗੀ, ਮੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਇਸ ਲਈ ਪਲੀਜ਼ ਤੂੰ ਮੇਰੇ ਨਾਲ ਗੱਲ ਕਰ ਲਿਆ ਕਰ, ਇੱਕ ਵਾਰ ਮੇਰੇ ਨਾਲ ਫੋਨ 'ਤੇ ਗੱਲ ਕਰ ਲੈ, ਮੈਂ ਤੇਰੇ ਤੋਂ ਬਿਨਾਂ ਕਿਸੇ ਹੋਰ ਨੂੰ ਵੀ ਪਸੰਦ ਨਹੀਂ ਕਰਦੀ। ਮੈਂ ਕਿਹਾ ਕਿ ਆਪਣੇ ਘਰ ਵਾਲੇ ਨੂੰ ਜ਼ਹਿਰ ਦੇ ਕੇ ਮਾਰ ਦੇ ਤੇ ਨਾਲੇ ਆਪ ਵੀ ਮਰ ਜਾ। ਤੂੰ ਕਿਹੋ ਜਿਹੀ ਔਰਤ ਹੈ ਜੋ ਆਪਣੇ ਘਰ ਵਾਲੇ ਨੂੰ ਧੋਖਾ ਦਿੰਦੀ ਹੈ? ਮੈਂ ਤਾਂ ਸਿਰਫ ਇੱਕ ਸੀਰੀ ਦਾ ਕੰਮ ਕਰਦਾ ਤੁਹਾਡੇ ਘਰ ਤੇ ਤੂੰ ਮੇਰੇ 'ਤੇ ਹੀ ਅੱਖ ਰੱਖ ਕੇ ਬੈਠ ਗਈ, ਤੈਨੂੰ ਸ਼ਰਮ ਕਰਨੀ ਚਾਹੀਦੀ ਆ। ਤਾਂ ਪਲਕ ਕਹਿੰਦੀ, ਰਵੀ, ਸੱਚੀ ਤੂੰ ਮੈਨੂੰ ਬਹੁਤ ਸੋਹਣਾ ਲੱਗਦਾ, ਤੂੰ ਤਾਂ ਗੁਰਸ਼ਰਨ ਨਾਲੋਂ ਜ਼ਿਆਦਾ ਸੋਹਣਾ, ਮੈਨੂੰ ਤੇਰੇ ਨਾਲ ਦਿਲੋਂ ਪਿਆਰ ਆ। ਮੇਰੇ ਕੋਲ ਕਿੰਨਾ ਚਿਰ ਹੀ ਉਹ ਖੜ੍ਹੀ ਰਹੀ। ਮੈਂ ਉਹਨੂੰ ਕਿਹਾ ਕਿ ਮੇਰਾ ਦਿਮਾਗ ਬਹੁਤ ਹੀ ਫਟ ਰਿਹਾ, ਮੈਨੂੰ ਪਾਣੀ ਲਿਆ ਕੇ ਦੇ। ਪਲਕ ਫਟਾਫਟ ਰਸੋਈ ਵਿੱਚ ਗਈ ਤਾਂ ਮੇਰੇ ਲਈ ਪਾਣੀ ਲੈ ਕੇ ਆਈ। ਮੇਰੇ ਕੋਲ ਬੈਠ ਕੇ ਕਹਿਣ ਲੱਗੀ ਕਿ ਸੱਚੀ ਮੈਂ ਤੇਰੇ ਬਿਨਾਂ ਮਰ ਜਾਊਂਗੀ। ਉਹਦੀ ਇਹ ਗੱਲ ਸੁਣ ਕੇ ਤਾਂ ਮੈਨੂੰ ਝੁਣਝੁਣੀ ਜਿਹੀ ਛਿੜੀ ਕਿ ਇਹ ਕਿੱਦਾਂ ਦੀ ਔਰਤ ਸੀ ਜੋ ਮੈਨੂੰ ਆਪਣੇ ਆਪ ਹੀ ਆਪਣੇ ਨਾਲ ਲਾ ਰਹੀ ਸੀ। ਇੱਕ ਵਾਰ ਫਿਰ ਮੇਰੇ ਗਲੇ ਵਿੱਚ ਬਾਹਾਂ ਪਾ ਕੇ ਕਹਿਣ ਲੱਗੀ, ਮੈਂ ਸੱਚੀ ਤੇਰੇ ਬਿਨਾਂ ਜਿਉਂਦੀ ਨਹੀਂ ਰਹਿ ਸਕਦੀ, ਤੂੰ ਮੇਰੇ ਨਾਲ ਗੱਲ ਕਰ ਲੈ, ਮੈਨੂੰ ਤੂੰ ਬਹੁਤ ਚੰਗਾ ਲੱਗਦਾ। ਮੈਂ ਗੁਰਸ਼ਰਨ ਦੇ ਨਾਲ ਵੀ ਬਿਲਕੁਲ ਖੁਸ਼ ਨਹੀਂ ਹਾਂ। ਮੈਂ ਕਿਹਾ ਕਿ ਮੇਰੇ ਬਾਈ ਵਰਗਾ ਕੋਈ ਨਹੀਂ ਹੋ ਸਕਦਾ। ਮੈਂ ਗੁੱਸੇ ਨਾਲ ਉੱਠਿਆ ਤੇ ਹਵੇਲੀ ਦੇ ਵਿੱਚ ਚਲਾ ਗਿਆ। ਉੱਥੇ ਜਾ ਕੇ ਮੈਂ ਮੰਜੇ 'ਤੇ ਆਰਾਮ ਨਾਲ ਲੰਮੇ ਪੈ ਗਿਆ।
ਮੇਰਾ ਕੋਈ ਵੀ ਕੰਮ ਕਰਨ ਨੂੰ ਦਿਲ ਨਹੀਂ ਸੀ ਕਰਦਾ। ਮੇਰੇ ਦਿਮਾਗ ਵਿੱਚ ਪਲਕ ਦੀਆਂ ਗੱਲਾਂ ਹੀ ਆਈ ਜਾਂਦੀਆਂ ਸੀ। ਜਿਸ ਤਰ੍ਹਾਂ ਉਹਨੇ ਮੈਨੂੰ ਜੱਫੀ ਪਾਈ ਸੀ, ਮੈਨੂੰ ਬੜਾ ਹੈਰਾਨੀ ਦਾ ਝਟਕਾ ਜਿਹਾ ਲੱਗਾ ਸੀ ਕਿ ਕਿੱਦਾਂ ਕੋਈ ਔਰਤ ਇੱਕ ਬੇਗਾਨੇ ਮਰਦ ਨੂੰ ਜੱਫੀ ਪਾ ਸਕਦੀ ਹੈ। ਮੈਨੂੰ ਉਹਦੇ ਨਾਲ ਕੋਈ ਵੀ ਲਗਾਵ ਨਹੀਂ ਸੀ, ਫਿਰ ਵੀ ਉਹਨੇ ਮੈਨੂੰ ਇੰਨੀ ਘੁੱਟ ਕੇ ਜੱਫੀ ਪਾਈ ਸੀ ਕਿ ਮੈਨੂੰ ਸੱਚੀ ਇੰਨਾ ਪਿਆਰ ਕਰਦੀ ਸੀ। ਮੈਂ ਬਹੁਤ ਕੁਝ ਸੋਚਿਆ ਤੇ ਹੌਲੀ-ਹੌਲੀ ਕੰਮ ਕਰਨ ਲੱਗ ਪਿਆ ਸੀ ਤੇ 3 ਕੁ ਵਜੇ ਮੈਂ ਕੰਮ ਕਰਕੇ ਫ੍ਰੀ ਹੋਇਆ ਤਾਂ ਇੰਨੇ ਚਿਰ ਨੂੰ ਸਾਰੇ ਘਰ ਆ ਗਏ ਸੀ ਤੇ ਬਾਈ ਸਿੱਧਾ ਮੇਰੇ ਕੋਲ ਆ ਗਿਆ। ਕਹਿਣ ਲੱਗਿਆ ਕਿ ਰਵੀ, ਤੂੰ ਇੱਥੇ ਆ? ਮੈਂ ਕਿਹਾ ਕਿ ਮੈਂ ਇੱਥੇ ਕੰਮ ਕਰਦਾ ਸੀ। ਤਾਂ ਮੈਂ ਬਾਈ ਨੂੰ ਕਿਹਾ ਕਿ ਬਾਈ, ਮੈਂ ਤੇਰੇ ਨਾਲ ਇੱਕ ਜ਼ਰੂਰੀ ਕੋਈ ਗੱਲ ਕਰਨੀ ਚਾਹੁੰਦਾ। ਮੈਂ ਲਾਗੇ ਪਈ ਕਹੀ ਚੁੱਕੀ ਤੇ ਉਹਦੇ ਹੱਥ ਵਿੱਚ ਫੜਾ ਦਿੱਤੀ ਤੇ ਕਹਿਣ ਲੱਗਾ ਕਿ ਰਵੀ, ਇਹ ਕੀ ਕਰਦਾ? ਮੈਂ ਕਿਹਾ, ਬਾਈ, ਇੱਥੇ ਬੈਠ ਜਾ, ਜੇ ਤੈਨੂੰ ਮੇਰੇ ਤੇ ਯਕੀਨ ਨਾ ਹੋਇਆ ਤਾਂ ਮੈਨੂੰ ਵੱਢ ਕੇ ਇੱਥੇ ਹੀ ਦੱਬ ਦੇਵੀਂ। ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗਾ ਕਿ ਕੀ ਹੋਇਆ? ਮੇਰੇ ਮੋਢੇ ਤੇ ਆਪਣਾ ਹੱਥ ਰੱਖ ਕੇ ਕਹਿਣ ਲੱਗਿਆ ਕਿ ਰਵੀ, ਤੂੰ ਕਿੱਦਾਂ ਦੀਆਂ ਗੱਲਾਂ ਕਰਦਾ? ਤੇਰਾ ਤੇ ਮੇਰਾ ਸਾਥ ਭਰਾਵਾਂ ਨਾਲੋਂ ਵੀ ਵੱਧ ਕੇ ਆ। ਆਪਾਂ ਕਿੱਦਾਂ ਹਨੇਰੇ ਸਵੇਰੇ ਕੰਮ ਕਰਦੇ ਆਂ ਤੇ ਤੂੰ ਮੈਨੂੰ ਵੱਢਣ ਦੀਆਂ ਗੱਲਾਂ ਕਰਦਾ। ਮੇਰੇ ਵਿੱਚ ਇੰਨੀ ਹਿੰਮਤ ਨਹੀਂ ਕਿ ਮੈਂ ਤੇਰੇ ਨਾਲ ਇੱਦਾਂ ਦਾ ਕੁਝ ਵੀ ਕਰਾਂ। ਜੇ ਤੂੰ ਕੋਈ ਗਲਤੀ ਵੀ ਕੀਤੀ ਹੋਊਗੀ ਤਾਂ ਮੈਂ ਤੈਨੂੰ ਕੁਝ ਵੀ ਨਹੀਂ ਕਹੂੰਗਾ। ਬਾਈ ਨੇ ਮੇਰੇ ਅੱਗੇ ਹੱਥ ਜੋੜੇ ਤੇ ਬੈਠ ਗਿਆ। ਕਹਿਣ ਲੱਗਾ ਕਿ ਦੱਸ ਕੀ ਗੱਲ ਆ? ਮੈਂ ਉਹਨੂੰ ਕਿਹਾ ਕਿ ਬਾਈ, ਤੇਰੀ ਘਰ ਵਾਲੀ ਪਲਕ ਮੇਰੇ ਤੇ ਮਾੜੀ ਅੱਖ ਰੱਖਦੀ ਆ। ਕਿੰਨੇ ਦਿਨ ਹੋ ਗਏ, ਪਹਿਲਾਂ ਉਹਨੇ ਮੈਨੂੰ ਆਪਣਾ ਫੋਨ ਨੰਬਰ ਦਿੱਤਾ ਤੇ ਅੱਜ ਮੈਨੂੰ ਉਹ ਆਪਣੀਆਂ ਬਾਹਾਂ ਵਿੱਚ ਲੈ ਕੇ ਕਹਿੰਦੀ ਸੀ ਕਿ ਮੇਰੇ ਨਾਲ ਗੱਲ ਕਰ। ਮੈਂ ਉਹਦੇ ਨਾਲ ਇੱਦਾਂ ਕਿਵੇਂ ਕਰ ਸਕਦਾ? ਬਾਈ, ਤੁਹਾਨੂੰ ਮੇਰੇ ਤੇ ਕਿੰਨਾ ਯਕੀਨ ਆ? ਮੈਂ ਤੁਹਾਡੇ ਘਰ ਵਿੱਚ ਕੰਮ ਕਰਕੇ ਹੀ ਆਪਣਾ ਪਰਿਵਾਰ ਪਾਲਦਾ, ਜਦ ਕਿ ਮੇਰਾ ਹਜੇ ਵਿਆਹ ਵੀ ਨਹੀਂ ਹੋਇਆ। ਫਿਰ ਵੀ ਮੈਂ ਆਪਣੇ ਮਾਂ-ਪਿਓ ਦਾ ਪੂਰਾ ਸਾਥ ਦਿੱਤਾ। ਮੇਰੇ ਵਰਗੇ ਮੁੰਡੇ ਕਿੰਨੀ ਐਸ਼ ਕਰਦੇ ਆ ਤੇ ਵਿਹਲੇ ਰਹਿ ਕੇ ਆਪਣੇ ਘਰਦਿਆਂ ਨੂੰ ਤੰਗ ਹੀ ਕਰਦੇ ਆ। ਮੈਂ ਮਜਬੂਰੀ ਕਰਕੇ ਤੁਹਾਡੇ ਘਰ ਤੇ ਕੰਮ ਤੇ ਲੱਗਿਆ ਹੋਇਆ, ਸਾਈਕਲ ਤੇ ਇੰਨੀ ਦੂਰੋਂ ਆਉਣਾ, ਤੇ ਜੇ ਤੁਸੀਂ ਮੈਨੂੰ ਗਲਤ ਸਮਝਦੇ ਹੋ ਤਾਂ ਤੁਸੀਂ ਮੈਨੂੰ ਹੁਣੇ ਹੀ ਮਾਰ ਦਿਓ, ਮੇਰਾ ਕੋਈ ਵੀ ਕਸੂਰ ਨਹੀਂ। ਪਰ ਤੁਹਾਡੀ ਘਰ ਵਾਲੀ ਪਲਕ ਜੋ ਮੈਨੂੰ ਆਪ ਹੀ ਪਸੰਦ ਕਰਦੀ ਆ। ਬਾਈ ਮੈਨੂੰ ਕਹਿਣ ਲੱਗਾ ਕਿ ਚੱਲ, ਤੇਰੇ ਸਾਹਮਣੇ ਮੈਂ ਪਲਕ ਦੇ ਨਾਲ ਹੀ ਗੱਲ ਕਰਦਾ। ਮੈਂ ਤੇ ਬਾਈ ਘਰੇ ਗਏ ਤਾਂ ਪਲਕ ਸੁੱਤੀ ਹੋਈ ਸੀ। ਬਾਈ ਨੇ ਉਹਨੂੰ ਆਵਾਜ਼ ਮਾਰੀ ਤਾਂ ਪਲਕ ਫਟਾਫਟ ਉੱਠ ਕੇ ਆਈ ਤੇ ਕਹਿਣ ਲੱਗੀ, ਕੀ ਹੋਇਆ? ਮੈਂ ਪਿੱਛੇ ਖੜ੍ਹਾ ਸੀ ਤੇ ਬਾਈ ਨੇ ਪਲਕ ਦੇ ਚਾਰ-ਪੰਜ ਥੱਪੜ ਮਾਰੇ ਕਿ ਮੈਂ ਤੇਰੇ ਬਾਰੇ ਕੀ ਸੋਚਦਾ ਰਿਹਾ। ਪਲਕ ਕਹਿਣ ਲੱਗੀ ਕਿ ਮੈਂ ਕੁਝ ਵੀ ਨਹੀਂ ਕੀਤਾ। ਬਾਈ ਨੇ ਉਹਨੂੰ ਸਾਰਾ ਕੁਝ ਦੱਸਿਆ ਤਾਂ ਪਲਕ ਦੇ ਰੰਗ ਉੱਡ ਗਏ। ਫਟਾਫਟ ਕਹਿਣ ਲੱਗੀ ਕਿ ਇਹੀ ਮੈਨੂੰ ਪਸੰਦ ਕਰਦਾ, ਮੇਰੇ ਤੇ ਇਲਜ਼ਾਮ ਲਾਉਂਦੀ ਸੀ। ਮੈਂ ਕਿਹਾ, ਬਾਈ, ਮੈਂ ਤੈਨੂੰ ਝੂਠ ਨਹੀਂ ਬੋਲਦਾ, ਮੈਨੂੰ ਚਾਹੇ ਵੱਢ ਦੇ, ਚਾਹੇ ਮਾਰ ਦੇ, ਪਰ ਮੈਂ ਤੇਰੀ ਘਰਵਾਲੀ ਤੇ ਕਦੀ ਮਾੜੀ ਅੱਖ ਨਹੀਂ ਰੱਖੀ। ਮੇਰੇ ਸਾਹਮਣੇ ਬਾਈ ਆਪਣੀ ਘਰਵਾਲੀ ਨੂੰ ਵਾਲਾਂ ਤੋਂ ਫੜਿਆ ਤੇ ਵਿਹੜੇ ਵਿੱਚ ਹੀ ਕੁੱਟਣ ਲੱਗ ਪਿਆ। ਇਹ ਮੈਂ ਵੇਖ ਨਹੀਂ ਸਕਦਾ ਸੀ, ਪਰ ਪਲਕ ਦੀ ਇਹ ਕਰਤੂਤ ਮਾੜੀ ਸੀ ਕਿ ਇਹ ਜੇ ਮੇਰੇ ਤੇ ਇੰਨੀ ਗੱਲ ਕਹਿ ਸਕਦੀ ਸੀ ਤਾਂ ਉਹ ਕਿਸੇ ਹੋਰ ਬੰਦੇ ਨੂੰ ਵੀ ਕਹਿ ਸਕਦੀ ਸੀ। ਬਾਈ ਦੀ ਕਿੰਨੀ ਬੇਇੱਜ਼ਤੀ ਹੋਣੀ ਸੀ। ਇਸ ਲਈ ਮੈਂ ਬਾਈ ਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਕੋਈ ਮੈਨੂੰ ਮਾੜਾ ਨਾ ਕਹੇ। ਬਾਈ ਨੇ ਪਲਕ ਨੂੰ ਇੰਨਾ ਕੁੱਟਿਆ ਕਿ ਪਲਕ ਨੇ ਆਪਣੀ ਗਲਤੀ ਮੰਨ ਲਈ ਸੀ। ਕਹਿਣ ਲੱਗੀ ਕਿ ਮੇਰੇ ਕੋਲੋਂ ਗਲਤੀ ਹੋ ਗਈ, ਮੈਂ ਕਦੀ ਵੀ ਇਹ ਕੰਮ ਨਹੀਂ ਕਰਦੀ। ਮੈਂ ਬਾਈ ਨੂੰ ਕਿਹਾ ਕਿ ਬਾਈ, ਮੇਰਾ ਹਿਸਾਬ ਕਰ ਦਿਓ, ਮੈਂ ਕੱਲ੍ਹ ਨੂੰ ਤੁਹਾਡੇ ਕੰਮ ਤੇ ਨਹੀਂ ਆਇਆ ਕਰਨਾ। ਬਾਈ ਮੈਨੂੰ ਕਹਿਣ ਲੱਗਾ ਕਿ ਸਾਡਾ ਤੇਰੇ ਬਿਨਾਂ ਸਰਨਾ ਨਹੀਂ ਤੇ ਹੋਰ ਕਿਸੇ ਤੇ ਸਾਨੂੰ ਯਕੀਨ ਵੀ ਨਹੀਂ ਹੋਣਾ। ਬਾਈ ਨੇ ਮੈਨੂੰ ਬਿਨਾਂ ਹਿਸਾਬ ਕੀਤੇ ਹੀ 10,000 ਦਿੱਤੇ। ਮੈਂ ਆਪਣਾ ਸਾਈਕਲ ਚੁੱਕਿਆ ਤੇ ਘਰ ਆ ਗਿਆ ਸੀ। ਮੈਂ ਆਪਣੀ ਮਾਂ ਨੂੰ ਸਭ ਕੁਝ ਦੱਸ ਦਿੱਤਾ ਸੀ। ਮੇਰੀ ਮਾਂ ਕਹਿਣ ਲੱਗੀ ਕਿ ਹੁਣ ਤੂੰ ਵਿਹਲਾ ਹੀ ਰਿਹਾ ਕਰੇਂਗਾ। ਮੈਂ ਉਹਨੂੰ ਕਿਹਾ ਕਿ ਮੈਂ ਵਿਹਲਾ ਨਹੀਂ ਰਹਿਣਾ। ਮੈਂ ਸ਼ਹਿਰ ਕਿਸੇ ਦੁਕਾਨ ਤੇ ਲੱਗ ਗਿਆ ਸੀ, ਜਿੱਥੇ ਮੈਨੂੰ ਮਹੀਨੇ ਦੇ 6000 ਰੁਪਏ ਦਿੰਦੇ ਸੀ। ਮੈਂ ਉੱਥੇ ਹੀ ਆਪਣੇ ਕੰਮ ਨੂੰ ਸੈੱਟ ਕਰ ਲਿਆ ਸੀ। ਮੈਂ ਸਵੇਰ ਨੂੰ ਜਾਂਦਾ ਤੇ ਸ਼ਾਮ ਨੂੰ ਆਉਂਦਾ ਸੀ। ਪੈਸੇ ਬਹੁਤ ਘੱਟ ਮਿਲਦੇ ਸੀ। ਇੰਨੇ ਕੁ ਪੈਸੇ ਨਾਲ ਤਾਂ ਮੇਰਾ ਮਸਾਂ ਹੀ ਗੁਜ਼ਾਰਾ ਸਰਦਾ ਸੀ। ਪਰ ਫਿਰ ਵੀ ਮੈਂ ਆਪਣੀ ਮਾਂ ਨੂੰ ਕਿਹਾ ਸੀ ਕਿ ਤੂੰ ਫਿਕਰ ਨਾ ਕਰ, ਮੈਂ ਕੋਈ ਹੋਰ ਵਧੀਆ ਕੰਮ ਲੱਭ ਲਊਂਗਾ। ਇੱਕ ਦਿਨ ਮੈਂ ਸ਼ਹਿਰ 'ਚੋਂ ਹੀ ਖੜ੍ਹਾ ਸੀ ਤਾਂ ਗੁਰਸ਼ਰਨ ਬਾਈ ਮੈਨੂੰ ਦੇਖ ਕੇ ਮੇਰੇ ਕੋਲ ਆਇਆ ਤੇ ਕਹਿਣ ਲੱਗਾ ਕਿ ਰਵੀ, ਹੁਣ ਤੂੰ ਸਾਡੇ ਘਰ ਕੰਮ ਤੇ ਆ ਜਾਇਆ ਕਰ। ਮੈਂ ਤੈਨੂੰ ਬਹੁਤ ਲੱਭਿਆ, ਪਰ ਤੂੰ ਮੈਨੂੰ ਕਿਤੇ ਵੀ ਟੱਕਰਿਆ ਨਹੀਂ। ਅੱਜ ਕਿਤੇ ਸਾਲ ਬਾਅਦ ਮਸਾਂ ਆਪਣਾ ਮੇਲ ਹੋਇਆ। ਮੈਂ ਕਿਹਾ ਕਿ ਮੈਂ ਕੰਮ ਤੇ ਲੱਗ ਗਿਆ ਸੀ ਬਾਈ। ਤਾਂ ਬਾਈ ਕਹਿਣ ਲੱਗਾ ਕਿ ਮੈਂ ਤੇਰੇ ਘਰ ਦੋ ਤਿੰਨ ਵਾਰ ਵੀ ਗਿਆ ਸੀ, ਪਰ ਤੇਰੀ ਮੰਮੀ ਨੇ ਮੈਨੂੰ ਇੱਦਾਂ ਹੀ ਮੋੜ ਦਿੱਤਾ, ਤੇਰੇ ਨਾਲ ਮਿਲਾਇਆ ਨਹੀਂ। ਮੈਂ ਕਿਹਾ ਕਿ ਮੈਂ ਘਰ ਹੁੰਦਾ ਹੀ ਨਹੀਂ ਸੀ। ਬਾਈ ਕਹਿਣ ਲੱਗਾ ਕਿ ਹੁਣ ਸਾਡੇ ਘਰ ਕੰਮ ਤੇ ਕਦੋਂ ਆਇਆ ਕਰੇਂਗਾ? ਮੈਂ ਉਹਨੂੰ ਕਿਹਾ ਕਿ ਹੁਣ ਮੈਂ ਇੱਥੇ ਦੁਕਾਨ ਤੇ ਪੱਕਾ ਲੱਗ ਗਿਆ, ਮੈਂ ਤੁਹਾਡੇ ਘਰ ਕੰਮ ਨਹੀਂ ਕਰ ਸਕਦਾ। ਤਾਂ ਬਾਈ ਕਹਿਣ ਲੱਗਾ ਕਿ ਮੈਂ ਉਸ ਪਲਕ ਨੂੰ ਛੱਡ ਦਿੱਤਾ, ਕਿਉਂਕਿ ਤੇਰੇ ਤੋਂ ਮਗਰੋਂ ਉਹਨੇ ਕਿਸੇ ਹੋਰ ਮੁੰਡੇ ਨੂੰ ਵੀ ਆਪਣੇ ਸੋਹਣੇ ਜਾਲ ਵਿੱਚ ਫਸਾ ਲਿਆ ਸੀ। ਉਹ ਮੇਰੇ ਤੋਂ ਨਫ਼ਰਤ ਕਰਦੀ ਸੀ ਕਿਉਂਕਿ ਮੇਰਾ ਰੰਗ ਸਾਂਵਲਾ ਸੀ ਤੇ ਉਹ ਗੋਰੇ ਰੰਗ ਦੀ ਸੀ। ਉਹਨੂੰ ਗੋਰੇ ਰੰਗ ਦਾ ਜਿਸਮ ਚਾਹੀਦਾ ਸੀ। ਮੇਰੇ ਨਾਲ ਬਿਲਕੁਲ ਵੀ ਖੁਸ਼ ਨਹੀਂ ਸੀ। ਇਸ ਲਈ ਮੈਂ ਹੋਰ ਵਿਆਹ ਕਰਵਾ ਲਿਆ। ਵਿਆਹ ਤੋਂ ਪਹਿਲਾਂ ਪਲਕ ਮੈਨੂੰ ਬਹੁਤ ਵਾਅਦੇ ਕਰਕੇ ਦਿਖਾਉਂਦੀ ਸੀ ਕਿ ਮੈਂ ਬਹੁਤ ਚੰਗੀ ਕੁੜੀ ਹਾਂ। ਮੈਂ ਉਹਦੇ ਨਾਲ ਵਿਆਹ ਤਾਂ ਹੀ ਕਰਵਾ ਲਿਆ ਸੀ ਤੇ ਹੁਣ ਪਲਕ ਨੇ ਆਪਣਾ ਅਸਲੀ ਰੂਪ ਦਿਖਾਇਆ। ਮੈਨੂੰ ਝੂਠੇ ਪਿਆਰ ਵਿੱਚ ਫਸਾਇਆ ਤੇ ਘਰਦਿਆਂ ਦੀ ਮਰਜ਼ੀ ਦੇ ਨਾਲ ਹੀ ਮੈਂ ਉਹਦੇ ਨਾਲ ਵਿਆਹ ਕਰਵਾਇਆ ਸੀ, ਪਰ ਉਹਨੇ ਮੈਨੂੰ ਧੋਖਾ ਦਿੱਤਾ ਤਾਂ ਮੇਰੇ ਘਰ ਦੇ ਵੀ ਹੁਣ ਪਛਤਾਉਂਦੇ ਆ। ਪਰ ਮੈਂ ਹੁਣ ਜੋ ਘਰ ਵਾਲੀ ਵਿਆਹ ਕੇ ਲਿਆਇਆ, ਉਹ ਸੱਚੀ ਬਹੁਤ ਚੰਗੀ ਆ, ਤੈਨੂੰ ਵੀ ਆਪਣਾ ਬਾਈ ਹੀ ਸਮਝੂਗੀ। ਇਸ ਲਈ ਤੂੰ ਸਾਡੇ ਘਰ ਕੰਮ ਤੇ ਆ ਜਾਇਆ ਕਰ। ਬਾਈ ਮੇਰੀਆਂ ਮਿੰਨਤਾਂ ਹੀ ਕਰੀ ਜਾਂਦਾ ਸੀ। ਦੁਕਾਨ ਤੋਂ ਹਟਾ ਕੇ ਉਹ ਮੈਨੂੰ ਆਪਣੇ ਘਰ ਲੈ ਗਿਆ। ਕਹਿਣ ਲੱਗਾ ਕਿ ਜੇ ਤੈਨੂੰ ਜੋ ਮੈਂ ਤੈਨੂੰ ਜੋ ਕਹੇਂਗਾ ਉਹੀ ਲੈ ਕੇ ਦੇਊਂਗਾ, ਪਰ ਤੂੰ ਸਾਡੇ ਘਰ ਆ ਜਾਇਆ ਕਰ। ਘਰ ਦਾ ਕੰਮ ਹੁਣ ਤੇਰੀ ਭਾਬੀ ਕੁਲਜੀਤ ਕਰ ਲੈਂਦੀ ਆ। ਪਹਿਲਾਂ ਤਾਂ ਪਲਕ ਕੋਈ ਕੰਮ ਨਹੀਂ ਕਰਦੀ ਸੀ, ਇਸ ਲਈ ਤੇਰੇ ਤੋਂ ਕਰਵਾਉਂਦੀ ਸੀ, ਪਰ ਹੁਣ ਪਲਕ ਇਸ ਘਰ ਤੋਂ ਕੱਢ ਦਿੱਤੀ ਆ। ਮੈਨੂੰ ਉਹ ਚੰਗੀ ਨਹੀਂ ਲੱਗੀ, ਉਹਨੇ ਮੇਰੀ ਬੇਇੱਜ਼ਤੀ ਕਰਵਾ ਦਿੱਤੀ। ਮੈਂ ਬਾਈ ਦੇ ਹੱਥ ਵਿੱਚ ਹੱਥ ਰੱਖਿਆ ਤੇ ਉਹਨਾਂ ਦੇ ਘਰ ਕੰਮ ਕਰਨ ਲੱਗ ਪਿਆ। ਬਾਈ ਮੈਨੂੰ ਮਹੀਨੇ ਦੇ ਪੂਰੇ 12,000 ਰੁਪਏ ਦੇਣ ਲੱਗ ਪਿਆ ਸੀ। ਮੈਂ ਦੁਬਾਰਾ ਫਿਰ ਬਾਈ ਦੇ ਘਰੇ ਕੰਮ ਕੀਤਾ ਤਾਂ ਮੇਰੇ ਘਰੇ ਹੁਣ ਹੋਰ ਵੀ ਹਾਲਾਤ ਸੁਧਰ ਗਏ ਸੀ। ਫਿਰ ਕੁਝ ਟਾਈਮ ਮੈਂ ਉਹਨਾਂ ਦੇ ਘਰ ਕੰਮ ਕੀਤਾ ਤੇ ਬਾਈ ਆਪਣੀ ਘਰਵਾਲੀ ਨੂੰ ਲੈ ਕੇ ਬਾਹਰ ਚਲਾ ਗਿਆ ਸੀ ਤੇ ਬਾਈ ਦੇ ਦਾਦਾ ਦਾਦੀ 2 ਕੁ ਸਾਲ ਬਾਅਦ ਬਾਹਰ ਚਲੇ ਗਏ ਸੀ। ਮੈਂ ਉਹਨਾਂ ਦੇ ਘਰ ਜਾਣੋਂ ਹਟ ਗਿਆ ਸੀ। ਬਾਈ ਨੇ ਮੈਨੂੰ ਆਪਣੇ ਘਰ ਦੀ ਚਾਬੀ ਦੇ ਦਿੱਤੀ ਸੀ ਕਿ ਜੇ ਤੈਨੂੰ ਕਦੀ ਲੋੜ ਪਵੇ ਤਾਂ ਤੂੰ ਇੱਥੇ ਆ ਜਾਇਆ ਕਰੀਂ ਤੇ ਘਰ ਦੀ ਸਾਫ਼ ਸਫਾਈ ਵੀ ਕਰ ਜਾਇਆ ਕਰੀਂ। ਮੈਂ ਮਹੀਨੇ ਬਾਅਦ ਬਾਈ ਦੇ ਘਰ ਦੀ ਸਾਫ਼ ਸਫਾਈ ਕਰ ਦਿੰਦਾ ਸੀ ਤੇ ਬਾਈ ਮੈਨੂੰ ਉਹ ਮਿਹਨਤ ਦੀ ਵੀ ਬਾਹਰੋਂ ਭੇਜ ਦਿੰਦਾ ਹੁੰਦਾ ਸੀ। ਬਾਈ ਨੇ ਅੱਜ ਤੱਕ ਮੇਰੀ ਮਿਹਨਤ ਨਹੀਂ ਰੱਖੀ ਸੀ। ਮੈਂ ਹਮੇਸ਼ਾ ਗੁਰਸ਼ਰਨ ਨੂੰ ਬਾਈ ਕਹਿ ਕੇ ਬੁਲਾਇਆ ਤੇ ਅੱਜ ਵੀ ਬਾਈ ਕੈਨੇਡਾ ਵਿੱਚ ਸੈੱਟ ਆ। ਮੈਂ ਆਪਣਾ ਇੱਥੇ ਹੀ ਕੰਮ ਕਾਰ ਸੈੱਟ ਕਰ ਲਿਆ। ਵਿਆਹ ਕਰਵਾ ਕੇ ਮੈਂ ਵੀ ਆਪਣੇ ਬਾਲ ਬੱਚਿਆਂ ਵਿੱਚ ਬਿਜ਼ੀ ਹੋ ਗਿਆ ਤੇ ਹੁਣ ਬਾਈ ਦੇ ਘਰ ਕਦੀ ਕਦੀ ਜਾਂਦਾ ਹੁੰਨਾ ਤੇ ਹਾਲੇ ਤੱਕ ਵੀ ਬਾਈ ਦੇ ਘਰ ਦੀ ਸਫਾਈ ਮੈਂ ਹੀ ਕਰਕੇ ਆਉਣਾ। ਅੱਜ ਬਾਈ ਦਾ ਘਰ ਮੈਨੂੰ ਬੜਾ ਸੁੰਨਾ ਜਿਹਾ ਲੱਗਦਾ, ਜਿੱਥੇ ਕਦੀ ਰੌਣਕ ਜਿਹੀ ਹੁੰਦੀ ਸੀ, ਅੱਜ ਉਹ ਵਿਹੜਾ ਸੁੰਨਾ ਹੋ ਗਿਆ। ਮੈਂ ਬਾਈ ਨੂੰ ਕਹਿੰਦਾ ਸੀ ਕਿ ਆਪਣੇ ਘਰ ਗੇੜਾ ਜ਼ਰੂਰ ਮਾਰ ਕੇ ਜਾਇਆ ਕਰੋ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।